ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸੁਣ ਰਹੇ ਹੋ ਜੀ ਕਿਤਾਬ ਸੱਜਣ ਮੇਰੇ ਰੰਗਲੇ, ਜੀਵਨ ਝਲਕਾਂ, ਸ਼੍ਰੀ ਮਾਨ ਇੱਕ ਸੌ ਗਿਆਰਾਂ ਸੰਤ ਬਾਬਾ ਬਲਵੰਤ ਸਿੰਘ ਜੀ ਮਹਾਰਾਜ ਸਿੱਧਸਰ ਸਿਹੋੜਾ ਸਾਹਿਬ ਵਾਲਿਆਂ ਦੀ, ਲੇਖਕ ਡਾਕਟਰ ਸਰਵਣ ਸਿੰਘ। ਬਾਬਾ ਕੇਹਰ ਦਾਸ ਜੀਆਂ ਨੇ ਬਾਬਾ ਦੇਵਾ ਦਾਸ ਜੀਆਂ ਦੀ ਸਮਾਧ ਤੇ ਅਰਦਾਸਾਂ ਕਰਨੀਆਂ। ਬਾਬਾ ਕੇਹਰ ਦਾਸ ਜੀ ਦਾ ਜਨਮ ਨਗਰ ਪਿੰਡ ਰੋਣੀ, ਜ਼ਿਲ੍ਹਾ ਪਟਿਆਲੇ ਦਾ ਹੈ। ਨਾਭੇ ਤੋਂ ਪਟਿਆਲੇ ਜਾਂਦੇ ਸਮੇਂ ਸੜਕ ਦੇ ਉੱਪਰ ਹੀ ਇਹ ਪਿੰਡ ਹੈ। ਬਚਪਨ ਵਿੱਚ ਹੀ ਇਹ ਸਾਧੂ ਸੁਭਾਅ ਵਾਲੇ ਸਨ। ਇਹਨਾਂ ਨੇ ਉਦਾਸੀਨ ਡੇਰਾ ਹੁਸੈਨਪੁਰਾ ਨੇੜੇ ਚੌਦਾਂ ਮਾਨਵੀ ਤੋਂ ਉਦਾਸੀ ਮਤ ਧਾਰਨ ਕੀਤਾ ਅਤੇ ਜੋਬਨ ਅਵਸਥਾ ਵਿੱਚ ਬਿਰਕਤ ਭਰਮਤ ਕਰਦੇ ਕਰਦੇ ਬਾਬਾ ਪੂਰਨ ਦਾਸ ਜੀ ਮਹਾਰਾਜ ਕੋਲ ਰੋੜੇਵਾਲ ਸਾਹਿਬ ਆ ਗਏ ਅਤੇ ਇੱਥੇ ਹੀ ਸਾਰਾ ਜੀਵਨ ਸੇਵਾ ਸਿਮਰਨ ਕਰਦਿਆਂ ਲੰਘਾਇਆ। ਇੱਕ ਵਾਰ ਬਾਬਾ ਕੇਹਰ ਦਾਸ ਜੀ ਬਾਬਾ ਦੇਵਾ ਦਾਸ ਜੀਆਂ ਦੀਆਂ ਸਮਾਧਾਂ ਤੇ ਖੜੇ ਅਰਦਾਸ ਕਰ ਰਹੇ ਸਨ। ਜਦੋਂ ਸਮਾਧਾਂ ਤੋਂ ਬਾਹਰ ਆਏ ਤਾਂ ਬਾਬਾ ਪੂਰਨ ਦਾਸ ਜੀ ਮਹਾਰਾਜ ਖੜੇ ਸਨ। ਪੁੱਛਣ ਲੱਗੇ ਕਿ ਕੇਹਰ ਦਾਸਾ, ਕੀ ਅਰਦਾਸਾਂ ਕਰੀ ਜਾਂਦਾ ਹੈ? ਬਾਬਾ ਕੇਹਰ ਦਾਸ ਜੀ ਕਹਿਣ ਲੱਗੇ ਕਿ ਮਹਾਰਾਜ, ਆਪਾਂ ਕੀਰਤਨੀ ਜਥਾ ਭੋਗ ਵੇਲੇ ਕਦੇ ਕਲਿਆਣ ਤੋਂ ਲੈ ਕੇ ਆਉਂਦੇ ਹਾਂ ਅਤੇ ਕਦੇ ਕਿਤੋਂ ਲੈ ਕੇ ਆਉਂਦੇ ਹਾਂ। ਮੈਂ ਤਾਂ ਇਹੀ ਅਰਦਾਸਾਂ ਕਰਦਾ ਸੀ ਕਿ ਇੱਥੇ ਬਹੁਤ ਜਥੇ ਹੋਣ, ਸਾਨੂੰ ਬਾਹਰੋਂ ਨਾ ਕੋਈ ਮੰਗਵਾਉਣਾ ਪਵੇ। ਕੋਈ ਇੱਧਰ ਨੂੰ ਜਾਵੇ, ਕੋਈ ਇੱਧਰ ਨੂੰ ਜਾਵੇ, ਕੀਰਤਨ ਹੁੰਦਾ ਰਹੇ, ਰੌਣਕਾਂ ਲੱਗੀਆਂ ਰਹਿਣ। ਤਾਂ ਬਾਬਾ ਪੂਰਨ ਦਾਸ ਜੀਆਂ ਨੇ ਆਪਣੇ ਮੁਖਾਰ ਬਿੰਦ ਤੋਂ ਬਚਨ ਕੀਤਾ ਕਿ ਕੇਹਰ ਦਾਸਾ, ਉਹ ਅਜੇ ਤਪ ਕਰ ਰਹੇ ਨੇ, ਜਿਵੇਂ ਤੁਸੀਂ ਅਰਦਾਸਾਂ ਕਰਦੇ ਹੋ ਉਵੇਂ ਹੀ ਹੋਊਗਾ। ਸਮਾਂ ਆਵੇਗਾ, ਇੱਥੋਂ ਤਾਂ ਜਥੇ ਬਣ ਬਣ ਜਾਇਆ ਕਰਨਗੇ, ਬਣੇ ਬਣਾਏ ਪੜ੍ਹੇ ਪੜ੍ਹਾਏ ਹੀ ਆਉਣਗੇ। ਸੋ ਮਹਾਂਪੁਰਸ਼ਾਂ ਦਾ ਵਚਨ ਪੂਰਾ ਹੋਇਆ। ਸੰਤ ਮਹਾਰਾਜ ਜੀਆਂ ਦੀ ਉਮਰ ਭਾਵੇਂ ਉੱਨੀ ਵੀਹ ਕੁ ਸਾਲ ਦੀ ਹੀ ਸੀ, ਪਰੰਤੂ ਆਤਮਿਕ ਅਵਸਥਾ ਬਹੁਤ ਉੱਚੀ ਸੀ। ਬੇਅੰਤ ਸਾਧੂ ਵਿਦਵਾਨ ਜਥੇ ਮੇਰੇ ਗੁਰਦੇਵ ਮਹਾਰਾਜ ਜੀਆਂ ਨਾਲ ਰੋੜੇਵਾਲ ਸਾਹਿਬ ਆ ਆ ਕੇ ਸ਼ਾਮਲ ਹੋ ਰਹੇ ਸਨ। ਬਾਬਾ ਪੂਰਨ ਦਾਸ ਜੀ ਮਹਾਰਾਜ ਨੇ ਸਾਰੀ ਸੰਗਤਾਂ ਨੂੰ ਵਚਨ ਕਰ ਦਿੱਤਾ ਕਿ ਭਾਈ ਸੰਗਤੇ, ਦਸਵੀਂ ਦਾ ਦਿਹਾੜਾ ਵੀ ਰੋੜੇਵਾਲ ਸਾਹਿਬ ਹੀ ਮਨਾਇਆ ਕਰਾਂਗੇ। ਉਸੇ ਦਿਨ ਤੋਂ ਅੱਜ ਤੱਕ ਇਹ ਰੀਤੀ ਨਿਰੰਤਰ ਚੱਲਦੀ ਆ ਰਹੀ ਹੈ ਅਤੇ ਚੱਲਦੀ ਰਹੇਗੀ। ਗੁਰਬਾਣੀ ਸਾਧ ਬਚਨ ਅਟਲਾਦਾ ਅਥਵਾ ਸਾਧ ਕੇ ਸੰਗ ਨਹੀਂ ਕਛ ਘਾਲ, ਦਰਸ਼ਨ ਭੇਟਤ ਹੋਤ ਨਿਹਾਲ।
ਬਾਬਾ ਪੂਰਨ ਦਾਸ ਜੀ ਮਹਾਰਾਜ ਦੀ ਸੇਵਾ ਵਿੱਚ। ਮੇਰੇ ਗੁਰਦੇਵ ਮਹਾਰਾਜ ਜੀਆਂ ਨੇ ਇੱਕ ਦਿਨ ਵਚਨ ਕੀਤਾ ਸੀ ਕਿ ਮੇਰੇ ਕੱਟੜਪੁਣਾ, ਮੇਰੀ ਆਕੜ ਬਾਬਾ ਪੂਰਨ ਦਾਸ ਜੀ ਮਹਾਰਾਜ ਨੇ ਤਾਂ ਪਹਿਲੇ ਦਿਨ ਹੀ ਕੱਢ ਦਿੱਤੀ ਸੀ। ਜਿਸ ਦਿਨ ਅਸੀਂ ਰੋੜੇਵਾਲ ਸਾਹਿਬ ਆਏ, ਬਾਬਾ ਪੂਰਨ ਦਾਸ ਜੀ ਮਹਾਰਾਜ ਨੇ ਆਪ ਵੀ ਸੰਤ ਮਹਾਰਾਜ ਤੋਂ ਬਹੁਤ ਅਭਿਆਸ ਕਰਵਾਏ, ਨਾਲ ਬੇਅੰਤ ਜੁਗਤੀਆਂ ਦੱਸੀਆਂ, ਬਹੁਤ ਹੀ ਕਠਨ ਤਪੱਸਿਆ ਕਰਵਾਈ ਅਤੇ ਵਚਨ ਕੀਤਾ ਸੀ ਕਿ ਬਲਵੰਤ ਸਿੰਘ, ਤੇਰੀ ਨੀਂਦ ਤਾਂ ਅਸੀਂ ਭੰਨ ਦਿੱਤੀ, ਹੁਣ ਤੈਨੂੰ ਨੀਂਦ ਤੰਗ ਨਹੀਂ ਕਰੂਗੀ। ਮੇਰੇ ਗੁਰਦੇਵ ਮਹਾਰਾਜ ਜੀਆਂ ਨੇ ਦੱਸਿਆ ਕਿ ਉਸ ਦਿਨ ਤੋਂ ਸਾਨੂੰ ਅਭਿਆਸ ਕਰਦੇ ਸਮੇਂ ਨੀਂਦ ਨਹੀਂ ਆਈ। ਸੰਤ ਮਹਾਰਾਜ ਜੀ ਵਚਨ ਕਰਿਆ ਕਰਦੇ ਸਨ ਕਿ ਅਸੀਂ ਬਹੁਤ ਵਾਰੀ ਬਾਬਾ ਪੂਰਨ ਦਾਸ ਜੀ ਮਹਾਰਾਜ ਪਾਸੋਂ ਉਹਨਾਂ ਦਾ ਸ਼ੀਤ ਪ੍ਰਸ਼ਾਦ ਮੰਗਿਆ। ਉਹਨਾਂ ਨੇ ਕਹਿਣਾ ਕਿ ਨਾ ਭਾਈ, ਤੁਹਾਡਾ ਅੰਮ੍ਰਿਤ ਛਕਿਆ ਹੈ। ਸੰਤ ਮਹਾਰਾਜ ਜੀ ਆਪਣੇ ਮੁਖਾਰਬਿੰਦ ਤੋਂ ਬਚਨ ਕਰਿਆ ਕਰਦੇ ਸਨ ਕਿ ਅਸੀਂ ਬਾਬਾ ਪੂਰਨ ਦਾਸ ਜੀ ਮਹਾਰਾਜ ਦੇ ਬਸਤਰ ਅਤੇ ਲੰਗੋਟ ਖੁਦ ਧੋਇਆ ਕਰਦੇ ਸੀ। ਉਹਨਾਂ ਦੀ ਸੇਵਾ ਵਿੱਚ ਹਰ ਸਮੇਂ ਤਤਪਰ ਰਹਿੰਦੇ ਸੀ। ਭਾਵੇਂ ਪਾਠਾਂ ਦੀਆਂ ਡਿਊਟੀਆਂ ਵੀ ਸੰਭਾਲਣੀਆਂ, ਫਿਰ ਵੀ ਭਾਵੇਂ ਅੱਧੀ ਰਾਤ ਨੂੰ ਬੁਲਾਉਂਦੇ, ਉਸੇ ਸਮੇਂ ਸੇਵਾ ਵਿੱਚ ਹਾਜ਼ਰ ਹੁੰਦੇ। ਗੁਰਬਾਣੀ। ਸੇਵਕ ਕੋ ਸੇਵਾ ਬਨ ਆਈ, ਹੁਕਮ ਬੂਝ ਪਰਮ ਪਦ ਪਾਈ, ਇਸ ਤੇ ਉੱਪਰ ਨਹੀਂ ਵਿਚਾਰ, ਜਾ ਕੈ ਮਨ ਵਸਿਆ ਨਿਰੰਕਾਰ। ਨੀਵੇਂ ਹੋ ਕੇ ਚੱਲ। ਮੇਰੇ ਗੁਰਦੇਵ ਮਹਾਰਾਜ ਜੀ ਆਪਣੇ ਮੁਖਾਰਬਿੰਦ ਤੋਂ ਬਚਨ ਕਰਦੇ ਸਨ ਕਿ ਇੱਕ ਦਿਨ ਬਾਬਾ ਪੂਰਨ ਦਾਸ ਜੀ ਮਹਾਰਾਜ ਆਪਣੇ ਆਸਣ ਤੇ ਛੱਪਰ ਵਿੱਚ ਬੈਠੇ ਸਨ। ਅਸੀਂ ਕਿਸੇ ਕੰਮ ਅੰਦਰ ਜਾਣਾ ਸੀ। ਕਹਿੰਦੇ ਜਦ ਅਸੀਂ ਅੰਦਰ ਵੜਨ ਲੱਗੇ ਤਾਂ ਸਾਡਾ ਮੱਥਾ ਛੱਪਰ ਦੇ ਗੇਟ ਦੀ ਚੁਗਾਠ ਵਿੱਚ ਲੱਗਿਆ। ਗੇਟ ਛੋਟਾ ਸੀ। ਬਾਬਾ ਪੂਰਨ ਦਾਸ ਜੀ ਮਹਾਰਾਜ ਵਚਨ ਕਰਨ ਲੱਗੇ ਕਿ ਬਲਵੰਤ ਸਿਆਂ, ਕੀ ਹੋ ਗਿਆ? ਕਹਿੰਦੇ ਅਸੀਂ ਨਮਸਕਾਰ ਕੀਤੀ ਤੇ ਕਿਹਾ ਕਿ ਮਹਾਰਾਜ, ਮੇਰਾ ਮੱਥਾ ਗੇਟ ਦੀ ਚੁਗਾਠ ਵਿੱਚ ਲੱਗਿਆ। ਬਾਬਾ ਪੂਰਨ ਦਾਸ ਜੀ ਮਹਾਰਾਜ ਨੇ ਬਚਨ ਕੀਤਾ ਕਿ ਗੇਟ ਕੁਛ ਕਹਿੰਦਾ ਹੋਊ। ਸੰਤ ਮਹਾਰਾਜ ਜੀ ਕਹਿੰਦੇ ਅਸੀਂ ਚੁੱਪ ਹੋ ਗਏ। ਤਾਂ ਬਾਬਾ ਜੀ ਜੀਆਂ ਨੇ ਵਚਨ ਕੀਤਾ ਕਿ ਗੇਟ ਕਹਿੰਦਾ ਹੈ ਕਿ ਨੀਵਾਂ ਹੋ ਕੇ ਚੱਲ, ਨੀਵਾਂ ਹੋ ਕੇ ਚੱਲੇਗਾ ਤਾਂ ਤੈਨੂੰ ਦੁੱਖ ਨਹੀਂ ਮਿਲੂਗਾ। ਇਉਂ ਇਉਂ ਵਚਨ ਕਰਦੇ ਕਰਦੇ ਹੀ ਬੇਅੰਤ ਸਿੱਖਿਆ, ਬੇਅੰਤ ਖੁਸ਼ੀਆਂ ਵਰਤਾ ਜਾਂਦੇ ਸੀ। ਗੁਰਬਾਣੀ। ਨਿਵਰ ਸੋ ਅੱਖਰ ਖਵਣ ਗੁਣ, ਜਿਹਵਾ ਮਣੀਆਂ ਮੰਤ, ਇਹ ਤ੍ਰੈ ਭੈਣੇ ਵੇਸ ਕਰ ਤਾਂ ਵਸ ਆਵੀ ਕੰਤ। ਸੰਤ ਮਹਾਰਾਜ ਜੀਆਂ ਤੋਂ ਬਾਬਾ ਪੂਰਨ ਦਾਸ ਜੀ ਮਹਾਰਾਜ ਨੇ ਵੱਡੀ ਸ੍ਰੀ ਸਾਹਿਬ ਫੜ ਲੈਣੀ ਅਤੇ ਹਰ ਸੇਵਾ।
ਸਮਾਂ ਲੰਘਦਾ ਗਿਆ, ਨਿੱਤ ਨਵੀਆਂ ਖੇਡਾਂ, ਨਿੱਤ ਨਵੇਂ ਕੌਤਕ, ਸੰਗਤਾਂ ਦੀ ਆਵਾਜਾਈ ਬਹੁਤ ਵੱਧ ਗਈ। ਮੇਰੇ ਗੁਰਦੇਵ ਮਹਾਰਾਜ ਜੀਆਂ ਨੇ ਇੱਕ ਦਿਨ ਆਪਣੀ ਮੁਖਾਰਬਿੰਦ ਤੋਂ ਬਚਨ ਕੀਤਾ ਕਿ ਬਾਬਾ ਪੂਰਨ ਦਾਸ ਜੀ ਮਹਾਰਾਜ ਅੰਦਰ ਆਪਣੇ ਆਸਣ ਤੇ ਬੈਠੇ ਸਨ। ਸੰਗਤ ਵਾਰੀ-ਵਾਰੀ ਬਾਬਾ ਜੀਆਂ ਦੇ ਦਰਸ਼ਨ ਕਰਨ ਵਾਸਤੇ ਅੰਦਰ ਜਾ ਰਹੀ ਸੀ। ਕਹਿੰਦੇ ਅਸੀਂ ਗੇਟ ਤੇ ਪਹਿਰੇ ਤੇ ਖੜ੍ਹੇ ਸੀ, ਮਾਈਆਂ ਬਹੁਤ ਧੱਕਾ ਕਰਦੀਆਂ ਸਨ। ਅਸੀਂ ਬਥੇਰਾ ਕਿਹਾ, ਕੋਈ ਨਾ ਮੰਨੇ। ਕਹਿੰਦੇ ਮੇਰੇ ਕੋਲ ਵੱਡੀ ਸ੍ਰੀ ਸਾਹਿਬ ਫੜੀ ਹੋਈ ਸੀ, ਉਹ ਮਿਆਨ ਵਿੱਚੋਂ ਕੱਢ ਲਈ। ਫੇਰ ਕੀ ਸੀ, ਬਸ ਸਾਰੀ ਸੰਗਤ ਪਿੱਛੇ ਹਟ ਗਈ। ਬਾਬਾ ਪੂਰਨ ਦਾਸ ਜੀ ਮਹਾਰਾਜ ਸਾਨੂੰ ਕਹਿੰਦੇ, ਬਲਵੰਤ ਸਿਆਂ, ਕਿਰਪਾਨ ਸਾਨੂੰ ਫੜਾ ਦੇ, ਤੂੰ ਨਾ ਚੱਕਿਆ ਕਰ। ਸੰਤ ਮਹਾਰਾਜ ਜੀ ਕਹਿੰਦੇ ਅਸੀਂ ਬਾਬਾ ਜੀ ਕੋਲ ਕਿਰਪਾਨ ਰੱਖ ਕੇ ਮੱਥਾ ਟੇਕ ਦਿੱਤਾ, ਮੁੜ ਕੇ ਨਹੀਂ ਚੁੱਕੀ। ਇਸ ਤਰ੍ਹਾਂ ਲੰਗਰਾਂ ਦੀ ਸੇਵਾ, ਅਖੰਡ ਪਾਠਾਂ ਦੀ ਸੇਵਾ, ਕੀਰਤਨ ਦੀ ਸੇਵਾ ਦੇ ਨਾਲ ਬਾਬਾ ਪੂਰਨ ਦਾਸ ਜੀ ਮਹਾਰਾਜ ਜੀਆਂ ਦੀਆਂ ਖੁਸ਼ੀਆਂ ਵੀ ਪ੍ਰਾਪਤ ਕਰੀ ਜਾਂਦੇ। ਬਾਬਾ ਪੂਰਨ ਦਾਸ ਜੀ ਮਹਾਰਾਜ ਨੇ ਉਦਾਸੀਨ ਹੁੰਦੇ ਹੋਏ ਬਾਰਾਂ ਗੁਰ ਸਥਾਨਾਂ ਦੀ ਸੇਵਾ ਕਰਵਾਈ ਅਤੇ ਨਿਸ਼ਾਨ ਸਾਹਿਬ ਝੁਲਾਏ। ਇਹਨਾਂ ਸਥਾਨਾਂ ਦੀ ਸੇਵਾ ਕਰਾਉਣ ਸਮੇਂ ਵੀ ਮੇਰੇ ਗੁਰਦੇਵ ਸੰਤ ਮਹਾਰਾਜ ਜੀ ਬਾਬਾ ਪੂਰਨ ਦਾਸ ਜੀ ਦੇ ਨਾਲ ਸਨ। ਅਸਥਾਨਾਂ ਦੇ ਨਾਲ ਨਾਲ ਕਈ ਧਰਮਸ਼ਾਲਾ ਬਣਵਾਈਆਂ ਅਤੇ ਕਈ ਪ੍ਰਾਇਮਰੀ ਸਕੂਲ ਧਰਮਸ਼ਾਲਾ ਵਿੱਚ ਹੀ ਚਲਾਏ। ਗੁਰਬਾਣੀ। ਜਾ ਕੈ ਮਸਤਕ ਭਾਗ ਸੇ ਸੇਵਾ ਲਾਇਆ, ਤਾ ਕੀ ਪੂਰਨ ਆਸ ਜਿਨ ਸਾਧ ਸੰਗ ਪਾਇਆ। ਬਾਬਾ ਪੂਰਨ ਦਾਸ ਜੀਆਂ ਦੇ ਵਰ। ਹੋਰ ਸੇਵਾਵਾਂ ਦੇ ਨਾਲ ਨਾਲ ਰੋੜੇਵਾਲ ਸਾਹਿਬ ਵੀ ਗੁਰਦੁਆਰਾ ਸਾਹਿਬ ਦੀ ਸੇਵਾ ਹੋਈ। ਲੰਗਰ ਵਾਸਤੇ ਵੀ ਕਮਰਾ ਬਣਵਾਇਆ ਗਿਆ। ਸੰਤ ਮਹਾਰਾਜ ਜੀ ਇੱਕ ਵਾਰੀ ਵਚਨ ਕਰਦੇ ਸੀ ਕਿ ਅਸੀਂ ਬਾਬਾ ਪੂਰਨ ਦਾਸ ਜੀਆਂ ਨੂੰ ਬੇਨਤੀ ਕੀਤੀ ਕਿ ਮਹਾਰਾਜ, ਅਸੀਂ ਕੀਰਤਨ ਜਥਾ ਤਾਂ ਕਰੀ ਜਾਂਦੇ ਹਾਂ, ਕੋਈ ਸੁਣਨ ਤਾਂ ਆਉਂਦਾ ਨਹੀਂ। ਤਾਂ ਬਾਬਾ ਜੀਆਂ ਨੇ ਵਚਨ ਕੀਤਾ ਕਿ ਕਥਾ ਕੀਰਤਨ ਸੁਣਨ ਵਾਸਤੇ ਤਾਂ ਸੰਗਤਾਂ ਐਨੀਆਂ ਆਇਆ ਕਰਨਗੀਆਂ, ਤੈਥੋਂ ਸੰਭਾਲੀਆਂ ਨਹੀਂ ਜਾਣੀਆਂ, ਤੂੰ ਤਾਂ ਲੁਕ ਲੁਕ ਕੇ ਰਿਹਾ ਕਰੇਗਾ। ਬਾਬਾ ਜੀਆਂ ਦੇ ਇਹ ਵਚਨ ਬਿਲਕੁਲ ਸੱਚ ਹੋਏ। ਬਾਬਾ ਪੂਰਨ ਦਾਸ ਜੀ ਮਹਾਰਾਜ ਨੇ ਹੋਰ ਦਾਤਾਂ ਵੰਡਣ ਦੇ ਨਾਲ ਨਾਲ ਇੱਕ ਦਿਨ ਵਚਨ ਕੀਤਾ ਕਿ ਭਾਈ, ਜਿਹੜਾ ਇੱਕ ਸਪੀਕਰ ਰੋੜੇਵਾਲ ਡੇਰੇ ਨੂੰ ਦਊ ਉਹਦੇ ਇੱਕ ਮੁੰਡਾ, ਜਿਹੜਾ ਦੋ ਸਪੀਕਰ ਦਊ ਉਹਦੇ ਦੋ ਮੁੰਡੇ। ਬਹੁਤ ਸਾਰੇ ਸੇਵਾਦਾਰਾਂ ਨੇ ਗੁਰਦੁਆਰਾ ਸਾਹਿਬ ਨੂੰ ਬਾਬਾ ਜੀਆਂ ਦੇ ਵਚਨ ਕਰਨ ਤੇ ਸਪੀਕਰ ਦਿੱਤੇ ਅਤੇ ਮਹਾਂਪੁਰਸ਼ਾਂ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਗੁਰਬਾਣੀ। ਹਰ ਇਕਸ ਹੱਥ ਆਇਆ ਵਰਸਾਏ ਬਹੁਤੇਰੇ, ਭਾਈ ਗੁਰਦਾਸ ਜੀ ਸੰਤ ਭਗਤ ਗੁਰ ਸਿੰਘ ਹੈ, ਪਰਉਪਕਾਰੀ ਜਗ ਤਾਰਨ ਆਏ। ਬਾਬਾ ਪੂਰਨ ਦਾਸ ਜੀਆਂ ਦਾ ਵਚਨ ਮੰਨ ਕੇ ਚਲੈਲੇ ਜਾਣਾ।
ਰੋੜੇਵਾਲ ਸਾਹਿਬ ਸੰਗਤਾਂ ਦੀ ਰੌਣਕ ਬਹੁਤ ਰਹਿਣ ਲੱਗ ਗਈ। ਅਖੰਡ ਪਾਠਾਂ ਦੀਆਂ ਲੜੀਆਂ ਚਲੀ ਜਾਂਦੀਆਂ। ਸਵੇਰੇ ਸ਼ਾਮ ਨਿਤਨੇਮ ਕੀਰਤਨ ਦੀਆਂ ਧੁਨਾਂ ਨੇ ਆਲਾ ਦੁਆਲਾ ਸਾਰਾ ਇਲਾਕਾ ਹੀ ਮਹਿਕਾ ਦਿੱਤਾ। ਬਾਬਾ ਪੂਰਨ ਦਾਸ ਜੀ ਮਹਾਰਾਜ ਜੀਆਂ ਦੀ ਮਹਿਮਾ ਜਸ ਤਾਂ ਇਲਾਕੇ ਵਿੱਚ ਪਹਿਲਾਂ ਹੀ ਬਹੁਤ ਸੀ, ਪਰੰਤੂ ਹੁਣ ਲੋਕ ਇਹ ਵੀ ਕਹਿਣ ਲੱਗ ਪਏ ਕਿ ਬਾਬਾ ਪੂਰਨ ਦਾਸ ਜੀਆਂ ਦਾ ਚੇਲਾ ਬਲਵੰਤ ਸਿੰਘ ਤਾਂ ਨਿਰਾ ਰੱਬ ਦਾ ਹੀ ਰੂਪ ਹੈ। ਇੱਕ ਦਿਨ ਪਿੰਡ ਚਲੈਲੇ ਤੋਂ ਰੋੜੇਵਾਲ ਸਾਹਿਬ ਬਾਬਾ ਪੂਰਨ ਦਾਸ ਜੀ ਮਹਾਰਾਜ ਕੋਲ ਸੰਗਤ ਆ ਕੇ ਕਹਿਣ ਲੱਗੀ ਕਿ ਮਹਾਰਾਜ ਜੀ, ਅਸੀਂ ਆਪਣੇ ਪਿੰਡ ਗੁਰਦੁਆਰਾ ਸਾਹਿਬ ਬਣਾਉਣਾ ਹੈ, ਸਾਨੂੰ ਕੋਈ ਗ੍ਰੰਥੀ ਦੇ ਦਿਓ। ਬਾਬਾ ਪੂਰਨ ਦਾਸ ਜੀ ਮਹਾਰਾਜ ਨੇ ਬਚਨ ਕੀਤਾ ਕਿ ਭਾਈ, ਸਾਡੇ ਕੋਲ ਗ੍ਰੰਥੀ ਤਾਂ ਕੋਈ ਵਾਧੂ ਹੈ ਨਹੀਂ, ਕੁਝ ਸਾਧੂ ਡਿਊਟੀਆਂ ਤੇ ਰਹਿੰਦੇ ਨੇ ਜਾਂ ਆਹ ਬਲਵੰਤ ਸਿਉਂ ਹੈ। ਸੰਤ ਮਹਾਰਾਜ ਦੱਸਦੇ ਸਨ ਕਿ ਅਸੀਂ ਬਾਬਾ ਜੀਆਂ ਦੇ ਕੋਲ ਹੀ ਖੜੇ ਸੀ। ਚਲੈਲੇ ਦੀ ਸੰਗਤ ਬਾਬਾ ਜੀਆਂ ਨੂੰ ਬੇਨਤੀ ਕਰਨ ਲੱਗੀ ਕਿ ਮਹਾਰਾਜ ਜੀ, ਸਾਨੂੰ ਬਲਵੰਤ ਸਿੰਘ ਹੀ ਦੇ ਦਿਓ। ਬਾਬਾ ਪੂਰਨ ਦਾਸ ਜੀ ਬਚਨ ਕਰਨ ਲੱਗੇ ਕਿ ਭਾਈ, ਸਾਡੇ ਕੋਲ ਵੀ ਇਹੀ ਸੀ, ਤੁਸੀਂ ਲੈ ਜਾਓ। ਇਹੀ ਬਚਨ ਕਰਕੇ ਮੇਰੇ ਗੁਰਦੇਵ ਮਹਾਰਾਜ ਜੀਆਂ ਨੂੰ ਚਲੈਲੇ ਦੀਆਂ ਸੰਗਤਾਂ ਦੇ ਨਾਲ ਤੋਰ ਦਿੱਤਾ। sant Maharaj ji ਇੱਕ ਦਿਨ ਵਚਨ ਕਰਦੇ ਸਨ ਕਿ ਸਾਨੂੰ ਪਿੰਡ ਦੇ ਲੋਕਾਂ ਨੇ ਮੜੀਆਂ ਵਿੱਚ ਲਿਜਾ ਕੇ ਬਿਠਾ ਦਿੱਤਾ ਕਿ ਇੱਥੇ ਗੁਰਦੁਆਰਾ ਬਣਾਉਣਾ ਹੈ। ਗੁਰਬਾਣੀ। ਸੰਤਨ ਅਵਰ ਨ ਕਾਹੂ ਜਾਣੀ, ਬੇਪਰਵਾਹ ਸਦਾ ਰੰਗ ਹਰ ਕੈ, ਜਾ ਕੋ ਪਾਖ ਸੁਆਮੀ। ਅਥਵਾ ਗੁਰ ਚੇਲੇ ਹੈ ਮਨ ਮਾਨਿਆ, ਤਾਂ ਸਹਿਜੇ ਰਾਮ ਪਛਾਨਿਆ। ਚਲੈਲੇ ਦੇ ਗੁਰ ਸਥਾਨ ਪ੍ਰਤੀ ਸੰਤ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲਿਆਂ ਦੇ ਵਚਨ। ਰੋੜੇਵਾਲ ਡੇਰਾ ਫਕੀਰੋਂ ਕੇ ਬਖਸ਼ੀਸ਼ੇ ਤਖਤ ਚੋਏ ਤੇ ਬੈਠਿਆਂ ਬਾਬਾ ਬੀਰਮਦਾਸ ਜੀ ਮਹਾਰਾਜ ਨੇ ਸੰਤ ਬਾਬਾ ਜਵਾਲਾ ਸਿੰਘ ਜੀ ਹਰਖੋਵਾਲ ਵਾਲਿਆਂ ਨੂੰ ਬਖਸ਼ਿਸ਼ ਕੀਤੀ ਸੀ ਕਿ ਸਿੱਖਾ, ਤੂੰ ਤਾਂ ਬ੍ਰਹਮ ਗਿਆਨੀ ਬਣ ਗਿਆ ਹੈ, ਜਿਹਨੂੰ ਦਿਲ ਚਾਹੇ ਦ੍ਰਿਸ਼ਟੀ ਕਰ ਦੇਵੀਂ, ਉਹ ਵੀ ਬ੍ਰਹਮ ਗਿਆਨੀ ਬਣ ਜਾਵੇਗਾ। ਫਿਰ ਬਾਬਾ ਜਵਾਲਾ ਸਿੰਘ ਜੀਆਂ ਨੇ ਐਸੀ ਖੁਮਾਰੀ ਚੜੀ ਕਿ ਬਾਰਾਂ ਸਾਲ ਸਰੀਰ ਦੀ ਸੁੱਧ ਬੁੱਧ ਹੀ ਨਾ ਰਹੀ। ਤੇਰ੍ਹਵੇਂ ਸਾਲ ਸੁਰਤ ਆਈ, ਬਸਤਰ ਪਹਿਨਾ ਕੇ ਬਾਣੇ ਵਿੱਚ ਲਿਆਂਦੇ। ਉਹਨਾਂ ਤੋਂ ਅੱਗੇ ਕਿੰਨੇ ਡੇਰੇਦਾਰ ਸਾਧੂ ਹੋਏ। ਬਾਬਾ ਜਵਾਲਾ ਸਿੰਘ ਜੀ ਨੇ ਚਲੈਲੇ ਬਾਬਾ ਰੋਡੂ ਰਾਮ ਜੀ ਦੀ ਕੁਟੀਆ ਵਿੱਚ ਠਹਿਰ ਕੇ ਗੁਰਦੁਆਰਾ ਸਾਹਿਬ ਦੀ ਸੇਵਾ ਸ਼ੁਰੂ ਕਰਵਾ ਦਿੱਤੀ। ਪਹਿਲਾਂ ਇੱਕ ਖੂਹੀ ਅਤੇ ਹਲਟੀ ਲਗਵਾਈ। ਸੰਗਤਾਂ ਗੁਰੂ ਘਰ ਵਾਸਤੇ ਇੱਟਾਂ ਢੋਣ ਲੱਗ ਪਈਆਂ। ਪਿੰਡ ਨਾਲੋਂ ਅਸਥਾਨ ਦੂਰ ਸਮਝ ਕੇ ਅੱਧੇ ਲੋਕਾਂ ਨੇ ਤਾਂ ਇੱਟਾਂ ਪਿੰਡ ਦੇ ਨੇੜੇ ਟੋਭੇ ਦੇ ਕਿਨਾਰੇ ਸੁੱਟ ਲਈਆਂ ਅਤੇ ਅੱਧਿਆਂ ਨੇ ਸੰਤਾਂ ਕੋਲ ਖੂਹੀ ਤੇ ਸੁੱਟੀਆਂ।
ਲੋਕ ਆਪੋ ਵਿੱਚ ਫਟ ਗਏ ਅਤੇ ਲੜਨ ਲੱਗ ਪਏ ਕਿ ਸੰਤ ਬਾਬਾ ਜਵਾਲਾ ਸਿੰਘ ਜੀ ਨੇ ਬਚਨ ਕੀਤਾ ਕਿ ਲੋਕੋ, ਜਿਸ ਤਰ੍ਹਾਂ ਤੁਸੀਂ ਫਟ ਗਏ, ਇਹ ਖੂਹ ਵੀ ਫਟ ਜਾਣਗੇ, ਪਰ ਇੱਥੇ ਗੁਰਦੁਆਰਾ ਜ਼ਰੂਰ ਬਣੇਗਾ। ਜਿੱਥੇ ਇੱਟਾਂ ਸੁੱਟੀਆਂ ਨੇ, ਇੱਥੇ ਤੱਕ ਗੁਰਦੁਆਰਾ ਬਣੇਗਾ। ਅਸੀਂ ਤਾਂ ਹੁਣ ਚੱਲਦੇ ਹਾਂ, ਪਰ ਸਮਾਂ ਆਉਣ ਤੇ ਸਾਡਾ ਸਰੀਰ ਆਵੇਗਾ, ਉਦੋਂ ਉਹ ਗੁਰਦੁਆਰਾ ਬਣਾਵੇਗਾ, ਤੁਸੀਂ ਹੱਟ ਵੀ ਨਹੀਂ ਕਰਨੀ। ਇਹ ਵਚਨ ਕਰਕੇ ਸੰਤ ਮਹਾਰਾਜ ਜੀ ਪਟਿਆਲੇ ਨੂੰ ਚਲੇ ਗਏ। ਬਾਅਦ ਵਿੱਚ ਇੱਥੇ ਅਸਥਾਨ ਦੀ ਸੇਵਾ ਮੇਰੇ ਗੁਰਦੇਵ ਮਹਾਰਾਜ ਜੀਆਂ ਨੇ ਕਰਵਾਈ। ਗੁਰਦੁਆਰਾ ਬਣਨ ਤੋਂ ਬਾਅਦ ਫਟੇ ਖੂਹ ਤੱਕ ਗੁਰਦੁਆਰਾ ਲੱਗਿਆ। ਸੰਤਾਂ ਦਾ ਬਚਨ ਫਲੀਭੂਤ ਹੋਇਆ। ਗੁਰਬਾਣੀ। ਫਰੀਦਾ ਭੂਮ ਰੰਗਾਵਲੀ ਮੰਝ ਵਸੂਲਾ ਬਾਗ, ਜੋ ਜਨ ਪੀਰ ਨਵਾਜਿਆ ਤਿੰਨਾ ਅੰਚ ਨ ਲਾਗ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।